ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ trump ਦੇ ਵੱਲੋਂ ਕਈ ਦੇਸ਼ਾਂ ਦੇ ਉੱਪਰ ਟੈਰਿਫ ਲਗਾਇਆ ਜਾ ਰਿਹਾ ਹੈ। ਭਾਰਤ ਦੇ ਉੱਪਰ ਵੀ ਦੋ ਅਪ੍ਰੈਲ ਤੋਂ ਟੈਰਿਫ ਜਿਹੜਾ ਲਗਾਇਆ ਜਾ ਰਿਹਾ, ਕਿਉਂਕਿ trump ਦੇ ਵੱਲੋਂ ਇਹ ਗੱਲ ਆਖੀ ਜਾਂਦੀ ਕਿ ਭਾਰਤ ਸਭ ਤੋਂ ਵੱਧ ਟੈਰਿਫ ਯੂ ਐਸ ਏ ਤੇ ਲਾਉਂਦਾ, ਤੇ ਫਿਰ ਹੁਣ ਜੈਸੇ ਕੋ ਤੈਸਾ ਮੁਹਿੰਮ ਦੇ ਤਹਿਤ ਹੁਣ ਭਾਰਤ ਦੇ ਉੱਪਰ ਵੀ ਓਨਾ ਹੀ ਜਿਹੜਾ ਟੈਰਿਫ ਲਗਾਇਆ ਜਾਵੇਗਾ। ਉੱਥੇ ਹੀ ਮੈਕਸੀਕੋ, ਕੈਨੇਡਾ ਦੇ ਉੱਪਰ ਵੀ ਪੱਚੀ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ। ਹਾਲਾਂਕਿ ਜਦੋਂ ਕੈਨੇਡਾ ਤੇ ਮੈਕਸੀਕੋ ਨੇ ਵਿਰੋਧ ਕੀਤਾ ਤਾਂ ਤੀਹ ਦਿਨਾਂ ਦਾ ਜਿਹੜਾ ਕਿ ਤੀਹ ਦਿਨਾਂ ਤੱਕ ਇਹ ਟੈਰਿਫ ਦਾ ਫੈਸਲਾ ਟਾਲ ਦਿੱਤਾ ਗਿਆ trump ਦੇ ਵੱਲੋਂ। ਤਾਂ ਉੱਥੇ ਹੀ ਹੁਣ ਚੀਨ ਦੇ ਉੱਪਰ ਜਦੋਂ ਪਹਿਲਾਂ ਦਸ ਪਰਸੈਂਟ ਤੇ ਹੁਣ ਵੀਹ ਪਰਸੈਂਟ ਟੈਰਿਫ ਲਗਾਇਆ ਗਿਆ, ਤਾਂ ਚੀਨ ਦੇ ਰਾਸ਼ਟਰਪਤੀ ਦੇ ਵੱਲੋਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਚਾਹੁੰਦੇ ਹੋ ਯੁੱਧ ਕਰਨਾ ਤਾਂ ਅਸੀਂ ਯੁੱਧ ਦੇ ਲਈ ਵੀ ਤਿਆਰ ਹਾਂ, ਵਪਾਰ ਤੋਂ ਬਾਅਦ ਅਸੀਂ ਯੁੱਧ ਦੇ ਲਈ ਵੀ ਹੁਣ ਤਿਆਰ ਬੈਠੇ ਹਾਂ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੇ ਵੱਲੋਂ ਮੈਕਸੀਕੋ ਤੇ ਕੈਨੇਡਾ ਤੋਂ ਆਯਾਤ ਤੇ ਲਗਾਇਆ ਗਿਆ ਨਵਾਂ ਵੀਹ ਪਰਸੈਂਟ ਟੈਰਿਫ ਮੰਗਲਵਾਰ ਤੋਂ ਲਾਗੂ ਹੋਣ ਵਾਲਾ ਸੀ। ਹਾਲਾਂਕਿ ਇਸ ਫੈਸਲੇ ਨੂੰ ਟਾਲ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਚੀਨੀ ਸਮਾਨ ਤੇ ਡਿਊਟੀ ਦੁੱਗਣੀ ਕਰਕੇ ਵੀਹ ਪਰਸੈਂਟ ਕਰ ਦਿੱਤੀ ਗਈ। ਇਸ ਦੇ ਨਾਲ ਅਮਰੀਕਾ ਤੇ ਇਹਨਾਂ ਤਿੰਨਾਂ ਵਪਾਰਕ ਭਾਈਵਾਲਾਂ ਵਿਚਕਾਰ ਨਵੇਂ ਵਪਾਰਕ ਟਕਰਾਅ ਸ਼ੁਰੂ ਹੋ ਗਏ ਨੇ। ਟੈਰਿਫ ਲਾਗੂ ਹੋਣ ਤੋਂ ਕੁਝ ਘੰਟੇ ਪਹਿਲਾਂ trump ਨੇ ਕਿਹਾ, ਤਿੰਨੋਂ ਦੇਸ਼ ਅਮਰੀਕਾ ਦੇ ਵਿੱਚ ਘਾਤਕ ਫੈਂਟਾਨਿਲ, ਓਪੀਓਇਡਸ ਤੇ ਹੋਰ ਨਸ਼ਿਆਂ ਦੇ ਪ੍ਰਵਾਹ ਨੂੰ ਰੋਕਣ ਦੇ ਲਈ ਕਾਫੀ ਕੁਝ ਕਰਨ ਦੇ ਵਿੱਚ ਅਸਫਲ ਰਹੇ ਨੇ। ਇਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਚੀਨ ਨੇ ਸਪਸ਼ਟ ਕਰ ਦਿੱਤਾ ਕਿ ਜੇ ਅਮਰੀਕਾ ਟੈਰਿਫ ਯੁੱਧ ਜਾਂ ਕਿਸੇ ਵੀ ਤਰ੍ਹਾਂ ਦਾ ਟਕਰਾਅ ਚਾਹੁੰਦਾ ਹੈ ਤਾਂ ਚੀਨ ਅੰਤ ਤੱਕ ਲੜਨ ਦੇ ਲਈ ਤਿਆਰ ਹੈ। ਡੋਨਾਲਡ trump ਦੇ ਇਸ ਫੈਸਲੇ ਤੇ ਚੀਨ ਦੇ ਵਿੱਚ ਅਮਰੀਕੀ ਦੂਤਾਵਾਸ ਨੇ ਸੋਸ਼ਲ ਮੀਡੀਆ ਤੇ ਲਿਖਿਆ, ਜੇ ਅਮਰੀਕਾ ਜੰਗ ਚਾਹੁੰਦਾ ਹੈ, ਭਾਵੇਂ ਉਹ ਟੈਰਿਫ ਜੰਗ ਹੋਵੇ, ਵਪਾਰ ਜੰਗ ਹੋਵੇ ਜਾਂ ਕਿਸੇ ਹੋਰ ਕਿਸਮ ਦੀ ਜੰਗ, ਅਸੀਂ ਅੰਤ ਤੱਕ ਲੜਨ ਦੇ ਲਈ ਤਿਆਰ ਹਾਂ। ਇਸ ਦੇ ਨਾਲ ਹੀ ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਨਿਸ਼ਾਨਾ ਸਾਧਦੇ ਹੋਏ ਲਿਖਿਆ, ਚੀਨ ਨੂੰ ਧਮਕੀਆਂ ਦੇਣ ਨਾਲ ਕੰਮ ਨਹੀਂ ਚੱਲੇਗਾ। ਅਮਰੀਕਾ ਦੇ ਲਈ ਟੈਰਿਫ ਤੇ ਚੀਨ ਦੇ ਜਵਾਬੀ ਹਮਲੇ ਨੂੰ ਸਹਿਣਾ ਆਸਾਨ ਨਹੀਂ ਹੋਵੇਗਾ। ਮਾਹਿਰ ਇਹ ਸਵਾਲ ਉਠਾ ਰਹੇ ਨੇ ਕਿ ਕੀ ਅਮਰੀਕੀ ਜਨਤਾ ਕੀਮਤਾਂ ਦੇ ਵਿੱਚ ਭਾਰੀ ਵਾਧੇ ਨੂੰ ਸਹਿਣ ਦੇ ਲਈ ਤਿਆਰ ਹੈ। ਇਹ ਧਿਆਨ ਦੇਣ ਯੋਗ ਹੈ ਕਿ ਚੀਨ ਨੇ ਦਸ ਮਾਰਚ ਤੋਂ ਕੁਝ ਅਮਰੀਕੀ ਆਯਾਤ ਤੇ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਦੇ ਵਾਧੂ ਟੈਰਿਫ ਲਗਾ ਕੇ ਨਾਮਜ਼ਦ ਅਮਰੀਕੀ ਸੰਸਥਾਵਾਂ ਤੇ ਕੁਝ ਨਵੀਆਂ ਨਿਰਯਾਤ ਪਾਬੰਦੀਆਂ ਦਾ ਐਲਾਨ ਕਰਕੇ ਜਵਾਬੀ ਕਾਰਵਾਈ ਕੀਤੀ ਹੈ। ਫੈਂਟਾਨਿਲ ਸੰਕਟ ਨੂੰ ਲੈ ਕੇ ਅਮਰੀਕਾ ਤੇ ਨਿਸ਼ਾਨਾ ਸਾਧਦੇ ਹੋਏ ਚੀਨ ਨੇ ਕਿਹਾ ਕਿ ਇਸ ਸੰਕਟ ਦੇ ਲਈ ਅਮਰੀਕਾ ਜ਼ਿੰਮੇਵਾਰ ਹੈ। ਅਮਰੀਕੀ ਲੋਕਾਂ ਪ੍ਰਤੀ ਮਨੁੱਖਤਾ ਤੇ ਸਦਭਾਵਨਾ ਦੇ ਕਾਰਨ ਅਸੀਂ ਇਸ ਮੁੱਦੇ ਦੇ ਨਾਲ ਨਜਿੱਠਣ ਦੇ ਵਿੱਚ ਅਮਰੀਕਾ ਦੀ ਮਦਦ ਕਰਨ ਦੇ ਲਈ ਕਈ ਕਦਮ ਚੁੱਕੇ ਨੇ। ਸਾਡੇ ਯਤਨਾਂ ਨੂੰ ਸਵੀਕਾਰ ਕਰਨ ਦੀ ਬਜਾਏ ਅਮਰੀਕਾ ਸਾਡੇ ਤੇ ਦੋਸ਼ ਲਗਾ ਰਿਹਾ ਤੇ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚ ਰਿਹਾ। ਉਹ ਸਾਨੂੰ ਮਦਦ ਕਰਨ ਦੀ ਸਜ਼ਾ ਦੇ ਰਹੇ ਹਨ। ਇਸ ਦੇ ਨਾਲ ਅਮਰੀਕਾ ਦੀ ਸਮੱਸਿਆਵਾਂ ਹੱਲ ਨਹੀਂ ਹੋਣਗੀਆਂ। ਇਸ ਦੇ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਸਹਿਯੋਗ ਕਮਜ਼ੋਰ ਹੋਵੇਗਾ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ trump ਦੇ ਵੱਲੋਂ ਕਈ ਦੇਸ਼ਾਂ ਦੇ ਉੱਪਰ ਟੈਰਿਫ ਲਗਾਇਆ ਜਾ ਰਿਹਾ ਹੈ। ਭਾਰਤ ਦੇ ਉੱਪਰ ਵੀ ਦੋ ਅਪ੍ਰੈਲ ਤੋਂ ਟੈਰਿਫ ਜਿਹੜਾ ਲਗਾਇਆ ਜਾ ਰਿਹਾ, ਕਿਉਂਕਿ trump ਦੇ ਵੱਲੋਂ ਇਹ ਗੱਲ ਆਖੀ ਜਾਂਦੀ ਕਿ ਭਾਰਤ ਸਭ ਤੋਂ ਵੱਧ ਟੈਰਿਫ ਯੂ ਐਸ ਏ ਤੇ ਲਾਉਂਦਾ, ਤੇ ਫਿਰ ਹੁਣ ਜੈਸੇ ਕੋ ਤੈਸਾ ਮੁਹਿੰਮ ਦੇ ਤਹਿਤ ਹੁਣ ਭਾਰਤ ਦੇ ਉੱਪਰ ਵੀ ਓਨਾ ਹੀ ਜਿਹੜਾ ਟੈਰਿਫ ਲਗਾਇਆ ਜਾਵੇਗਾ। ਉੱਥੇ ਹੀ ਮੈਕਸੀਕੋ, ਕੈਨੇਡਾ ਦੇ ਉੱਪਰ ਵੀ ਪੱਚੀ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ। ਹਾਲਾਂਕਿ ਜਦੋਂ ਕੈਨੇਡਾ ਤੇ ਮੈਕਸੀਕੋ ਨੇ ਵਿਰੋਧ ਕੀਤਾ ਤਾਂ ਤੀਹ ਦਿਨਾਂ ਦਾ ਜਿਹੜਾ ਕਿ ਤੀਹ ਦਿਨਾਂ ਤੱਕ ਇਹ ਟੈਰਿਫ ਦਾ ਫੈਸਲਾ ਟਾਲ ਦਿੱਤਾ ਗਿਆ trump ਦੇ ਵੱਲੋਂ। ਤੇ ਉੱਥੇ ਹੀ ਹੁਣ ਚੀਨ ਦੇ ਉੱਪਰ ਜਦੋਂ ਪਹਿਲਾਂ ਦਸ ਪਰਸੈਂਟ ਤੇ ਹੁਣ ਵੀਹ ਪਰਸੈਂਟ ਟੈਰਿਫ ਲਗਾਇਆ ਗਿਆ, ਤਾਂ ਚੀਨ ਦੇ ਰਾਸ਼ਟਰਪਤੀ ਦੇ ਵੱਲੋਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਚਾਹੁੰਦੇ ਹੋ ਯੁੱਧ ਕਰਨਾ ਤਾਂ ਅਸੀਂ ਯੁੱਧ ਦੇ ਲਈ ਵੀ ਤਿਆਰ ਹਾਂ, ਵਪਾਰ ਤੋਂ ਬਾਅਦ ਅਸੀਂ ਯੁੱਧ ਦੇ ਲਈ ਵੀ ਹੁਣ ਤਿਆਰ ਬੈਠੇ ਹਾਂ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੇ ਵੱਲੋਂ ਮੈਕਸੀਕੋ ਤੇ ਕੈਨੇਡਾ ਤੋਂ ਆਯਾਤ ਤੇ ਲਗਾਇਆ ਗਿਆ ਨਵਾਂ ਵੀਹ ਪਰਸੈਂਟ ਟੈਰਿਫ ਮੰਗਲਵਾਰ ਤੋਂ ਲਾਗੂ ਹੋਣ ਵਾਲਾ ਸੀ। ਹਾਲਾਂਕਿ ਇਸ ਫੈਸਲੇ ਨੂੰ ਟਾਲ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਚੀਨੀ ਸਮਾਨ ਤੇ ਡਿਊਟੀ ਦੁੱਗਣੀ ਕਰਕੇ ਵੀਹ ਪਰਸੈਂਟ ਕਰ ਦਿੱਤੀ ਗਈ। ਇਸ ਦੇ ਨਾਲ ਅਮਰੀਕਾ ਤੇ ਇਹਨਾਂ ਤਿੰਨਾਂ ਵਪਾਰਕ ਭਾਈਵਾਲਾਂ ਵਿਚਕਾਰ ਨਵੇਂ ਵਪਾਰਕ ਟਕਰਾਅ ਸ਼ੁਰੂ ਹੋ ਗਏ ਨੇ। ਟੈਰਿਫ ਲਾਗੂ ਹੋਣ ਤੋਂ ਕੁਝ ਘੰਟੇ ਪਹਿਲਾਂ trump ਨੇ ਕਿਹਾ, ਤਿੰਨੋਂ ਦੇਸ਼ ਅਮਰੀਕਾ ਦੇ ਵਿੱਚ ਘਾਤਕ ਫੈਂਟਾਨਿਲ, ਓਪੀਓਇਡਸ ਤੇ ਹੋਰ ਨਸ਼ਿਆਂ ਦੇ ਪ੍ਰਵਾਹ ਨੂੰ ਰੋਕਣ ਦੇ ਲਈ ਕਾਫੀ ਕੁਝ ਕਰਨ ਦੇ ਵਿੱਚ ਅਸਫਲ ਰਹੇ ਨੇ। ਇਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਚੀਨ ਨੇ ਸਪਸ਼ਟ ਕਰ ਦਿੱਤਾ ਕਿ ਜੇ ਅਮਰੀਕਾ ਟੈਰਿਫ ਯੁੱਧ ਜਾਂ ਕਿਸੇ ਵੀ ਤਰ੍ਹਾਂ ਦਾ ਟਕਰਾਅ ਚਾਹੁੰਦਾ ਹੈ ਤਾਂ ਚੀਨ ਅੰਤ ਤੱਕ ਲੜਨ ਦੇ ਲਈ ਤਿਆਰ ਹੈ। ਡੋਨਾਲਡ trump ਦੇ ਇਸ ਫੈਸਲੇ ਤੇ ਚੀਨ ਦੇ ਵਿੱਚ ਅਮਰੀਕੀ ਦੂਤਾਵਾਸ ਨੇ ਸੋਸ਼ਲ ਮੀਡੀਆ ਤੇ ਲਿਖਿਆ, ਜੇ ਅਮਰੀਕਾ ਜੰਗ ਚਾਹੁੰਦਾ ਹੈ, ਭਾਵੇਂ ਉਹ ਟੈਰਿਫ ਜੰਗ ਹੋਵੇ, ਵਪਾਰ ਜੰਗ ਹੋਵੇ ਜਾਂ ਕਿਸੇ ਹੋਰ ਕਿਸਮ ਦੀ ਜੰਗ, ਅਸੀਂ ਅੰਤ ਤੱਕ ਲੜਨ ਦੇ ਲਈ ਤਿਆਰ ਹਾਂ। ਇਸ ਦੇ ਨਾਲ ਹੀ ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਨਿਸ਼ਾਨਾ ਸਾਧਦੇ ਹੋਏ ਲਿਖਿਆ, ਚੀਨ ਨੂੰ ਧਮਕੀਆਂ ਦੇਣ ਨਾਲ ਕੰਮ ਨਹੀਂ ਚੱਲੇਗਾ। ਅਮਰੀਕਾ ਦੇ ਲਈ ਟੈਰਿਫ ਤੇ ਚੀਨ ਦੇ ਜਵਾਬੀ ਹਮਲੇ ਨੂੰ ਸਹਿਣਾ ਆਸਾਨ ਨਹੀਂ ਹੋਵੇਗਾ। ਮਾਹਿਰ ਇਹ ਸਵਾਲ ਉਠਾ ਰਹੇ ਨੇ ਕਿ ਕੀ ਅਮਰੀਕੀ ਜਨਤਾ ਕੀਮਤਾਂ ਦੇ ਵਿੱਚ ਭਾਰੀ ਵਾਧੇ ਨੂੰ ਸਹਿਣ ਦੇ ਲਈ ਤਿਆਰ ਹੈ। ਇਹ ਧਿਆਨ ਦੇਣ ਯੋਗ ਹੈ ਕਿ ਚੀਨ ਨੇ ਦਸ ਮਾਰਚ ਤੋਂ ਕੁਝ ਅਮਰੀਕੀ ਆਯਾਤ ਤੇ ਦਸ ਪਰਸੈਂਟ ਤੋਂ ਪੰਦਰਾਂ ਪਰਸੈਂਟ ਦੇ ਵਾਧੂ ਟੈਰਿਫ ਲਗਾ ਕੇ ਨਾਮਜ਼ਦ ਅਮਰੀਕੀ ਸੰਸਥਾਵਾਂ ਤੇ ਕੁਝ ਨਵੀਆਂ ਨਿਰਯਾਤ ਪਾਬੰਦੀਆਂ ਦਾ ਐਲਾਨ ਕਰਕੇ ਜਵਾਬੀ ਕਾਰਵਾਈ ਕੀਤੀ ਹੈ। ਫੈਂਟਾਨਿਲ ਸੰਕਟ ਨੂੰ ਲੈ ਕੇ ਅਮਰੀਕਾ ਤੇ ਨਿਸ਼ਾਨਾ ਸਾਧਦੇ ਹੋਏ ਚੀਨ ਨੇ ਕਿਹਾ ਕਿ ਇਸ ਸੰਕਟ ਦੇ ਲਈ ਅਮਰੀਕਾ ਜ਼ਿੰਮੇਵਾਰ ਹੈ। ਅਮਰੀਕੀ ਲੋਕਾਂ ਪ੍ਰਤੀ ਮਨੁੱਖਤਾ ਤੇ ਸਦਭਾਵਨਾ ਦੇ ਕਾਰਨ ਅਸੀਂ ਇਸ ਮੁੱਦੇ ਦੇ ਨਾਲ ਨਜਿੱਠਣ ਦੇ ਵਿੱਚ ਅਮਰੀਕਾ ਦੀ ਮਦਦ ਕਰਨ ਦੇ ਲਈ ਕਈ ਕਦਮ ਚੁੱਕੇ ਨੇ। ਸਾਡੇ ਯਤਨਾਂ ਨੂੰ ਸਵੀਕਾਰ ਕਰਨ ਦੀ ਬਜਾਏ ਅਮਰੀਕਾ ਸਾਡੇ ਤੇ ਦੋਸ਼ ਲਗਾ ਰਿਹਾ ਤੇ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚ ਰਿਹਾ। ਉਹ ਸਾਨੂੰ ਮਦਦ ਕਰਨ ਦੀ ਸਜ਼ਾ ਦੇ ਰਹੇ ਹਨ। ਇਸ ਦੇ ਨਾਲ ਅਮਰੀਕਾ ਦੀ ਸਮੱਸਿਆਵਾਂ ਹੱਲ ਨਹੀਂ ਹੋਣਗੀਆਂ। ਇਸ ਦੇ ਨਾਲ ਦੋਵਾਂ ਦੇਸ਼ਾਂ ਦੇ ਵਿਚਕਾਰ ਸਹਿਯੋਗ ਕਮਜ਼ੋਰ ਹੋਵੇਗਾ।